ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੰਗੇਵਾਲਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਦੇ ਨੇੜੇ ਵੱਡਾ ਘਰ ਰਹਿ ਜਾਂਦਾ ਹੈ। ਇਹ ਤੋਂ ਇਲਾਵਾ ਕੋਟ ਕਰੋੜ ਕਲਾਂ, ਉਹ ਵੀ ਇਹਦੇ ਨੇੜੇ ਹੈ। ਨੱਥੂ ਵਾਲਾ, ਲੰਗਿਆਣਾ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹਨਾਂ ਦਾ ਵੈਸੇ ਗਾਵਾਂ ਦਾ ਫਾਰਮ ਹੈ ਇਸ ਟਾਈਮ, ਮੱਝਾਂ ਵੀ ਰੱਖਦੇ ਰਹੇ ਆ। ਇੱਥੇ ਇੱਕ ਨਵਾਂ ਮਤਲਬ ਆਈਡੀਆ ਕਹਿ ਲਓ ਜਾਂ ਬਹੁਤ ਭਰਾ ਇਹ ਜਾਣਦੇ ਹੀ ਆ ਵੈਸੇ ਵੀ ਪੱਕੀ ਛੱਤ ਹਮੇਸ਼ਾ ਠੰਡੀ ਹੁੰਦੀ ਹੈ। ਇਹਨਾਂ ਨੇ ਸੀਮੈਂਟ ਟਾਇਲ ਬੱਤੇ ਦੀ ਇੱਕ ਛੱਤ ਸ਼ੈੱਡ ਰੂਪ 'ਚ ਬਣਾਈ ਵੀ ਹੈ। ਪ੍ਰੋਪਰ ਜਿਵੇਂ ਆਪਾਂ ਸ਼ੈੱਡ ਪਾਉਣੇ ਆ ਉਸ ਤਰ੍ਹਾਂ ਹੈ। ਤਾਂ ਥੋੜ੍ਹਾ ਇਹ ਚਾਦਰਾਂ ਦੇ ਮੁਕਾਬਲੇ ਮਹਿੰਗਾ ਪੈਂਦਾ, ਪਰ ਪਸ਼ੂਆਂ ਦੀ ਜੂਨ ਇਹਦੇ 'ਚ ਸੌਖੀ ਰਹਿੰਦੀ ਹੈ। ਇਧਰਲੇ ਪਾਸੇ ਅੱਗੇ ਹੋਰ ਵਧਾਉਣ ਵਾਸਤੇ ਇਹਨਾਂ ਨੇ ਸ਼ੈੱਡ ਬਣਾ ਲਿਆ ਚਾਦਰਾਂ ਵਾਲਾ ਤੇ ਉਹਦੇ 'ਚ ਫੁਹਾਰੇ ਲਾਤੇ ਹੈ, ਗਰਮੀ ਜਿਹੜੀ ਉਹ ਪਸ਼ੂਆਂ ਨੂੰ ਨਾ ਹੋਵੇ। ਇੱਕ ਚੀਜ਼ ਹੋਰ ਮੈਂ ਜੋ ਦੇਖ ਰਿਹਾ, ਇਹਨਾਂ ਦਾ ਵਾਹਣ ਨਾਲ ਹੀ ਹੈ, ਇਹਦੇ ਕਰਕੇ ਇਹਨਾਂ ਨੇ ਇੱਧਰ ਦਰਖਤ ਵੀ ਲਾਤੇ। ਮਤਲਬ ਜਿਹੜਾ ਦੁਪਹਿਰ ਦਾ ਪੱਖ ਹੈ, ਜਦੋਂ ਸੂਰਜ ਚੜੂਗਾ ਉਦੋਂ ਇਸ ਸਾਈਡ ਤੇ ਧੁੱਪ ਜਾਂ ਗਰਮੀ ਓਨੀ ਨਹੀਂ ਆਊਗੀ ਜਿੰਨੀ ਆਮ ਸ਼ੈੱਡਾਂ ਦੇ ਵਿੱਚ ਆਉਂਦੀ ਹੈ। ਸੋ ਇਹਨਾਂ ਨੇ ਸ਼ੈੱਡ ਇਸ ਤਰੀਕੇ ਦਾ ਬਣਾਇਆ ਹੋਇਆ। ਅੱਜ ਦੀ ਜਿਹੜੀ ਵੀਡੀਓ ਬਣਾਉਣੀ ਹੈ ਦੋਸਤੋ, ਇਹਦੇ 'ਚ ਸਾਡਾ ਮਕਸਦ ਇੱਕ ਇਹ ਝੋਟੀ ਦਿਖਾਉਣ ਦਾ ਹੈ ਜਿਹੜੀ ਇਹਨਾਂ ਨੇ ਵਿਕਾਊ ਕੀਤੀ ਹੈ। ਤਿਆਰ ਬੜੀ ਸੋਹਣੀ ਹੋਈ ਹੈ, ਡਿਟੇਲ ਆਪਾਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਆਜੂ ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ। ਖਰੀਦਣੀ ਤੁਸੀਂ ਆਪਦੀ ਸਮਝ ਨਾਲ ਹੈ, ਨੰਬਰ ਸਿੱਧਾ ਇਹਨਾਂ ਦਾ ਸਕਰੀਨ ਉੱਤੇ ਚਲਾ ਦੂੰਗਾ। ਆਓ ਇਨਫੋਰਮੇਸ਼ਨ ਪਹਿਲਾਂ ਲਈਏ, ਫਿਰ ਇਹ ਖੋਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਜੀ ਇੱਕ ਵਾਰ।
ਜਗਤਾਰ ਸਿੰਘ ਹੈ ਜੀ।
ਅੱਛਾ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹਾਂ। ਇਹ ਘਰ ਦੇ ਪਸ਼ੂ ਹੀ ਆਪਣੇ ਸਾਰੇ ਨੇ?
ਹਾਂਜੀ, ਸਾਰੇ ਘਰ ਦੇ ਹੀ।
ਹੁਣ ਗਾਵਾਂ ਵਾਲੇ ਪਾਸੇ ਨੂੰ ਧਿਆਨ ਗਿਆ ਲੱਗਦਾ, ਮੱਝਾਂ ਘਟਾ ਰਹੇ ਹੋ ਫਿਰ?
ਹਾਂ, ਮੱਝਾਂ ਥੋੜ੍ਹੀਆਂ ਘੱਟ ਆ ਸਾਂਭਣੀਆਂ, ਚੋਣੀਆਂ ਚਾਣੀਆਂ ਬੁੜੀਆਂ ਦੀਆਂ ਔਖੀਆਂ ਤੇ ਗਾਈਆਂ ਜ਼ਿਆਦੇ।
ਗਾਵਾਂ ਜਿਹੜੀਆਂ ਫਿਰ ਮਸ਼ੀਨੀ ਚੁਆਈ ਹੋ ਜਾਂਦੀ ਹੈ।
ਹਾਂ, ਮਸ਼ੀਨ ਚੋ ਲੈਂਦੀ ਗਾਈਆਂ।
ਠੀਕ ਹੈ। ਅੱਛਾ, ਇਹ ਜਿਹੜਾ ਸ਼ੈੱਡ ਪਾਇਆ ਤੁਸੀਂ, ਜਿਵੇਂ ਓਪਨ ਹੀ ਪਾਇਆ ਇਹ ਟਾਇਲ ਬੱਤਾ ਪਾ ਕੇ, ਇਹਦੇ ਨਾਲ ਥੱਲੇ ਗਰਮੀ ਦਾ ਫਰਕ ਪੈਂਦਾ ਚਾਦਰਾਂ ਦੇ?
ਹਾਂਜੀ, ਪੈਂਦਾ ਪੈਂਦਾ ਜੀ, ਦੂਜੇ ਟੀਨਾਂ ਜਿਹੜੀਆਂ ਹੁਣ ਉਹ ਬਹੁਤ ਸੇਕ ਮਾਰਦੀਆਂ, ਇਹ ਸੇਕ ਨਹੀਂ ਮਾਰਦਾ ਉਹਨਾਂ।
ਅੱਛਾ, ਇਹ ਸੇਕ ਨਹੀਂ ਮਾਰਦੇ ਨਾ।
ਹਾਂਜੀ, ਥੋੜ੍ਹਾ ਜਿਹਾ ਮਹਿੰਗਾ।
ਠੀਕ ਹੈ। ਅੱਛਾ, ਜਿਹੜੀ ਅੱਜ ਆਪਾਂ ਝੋਟੀ ਵੇਚਣ ਲੱਗੇ ਹੋ ਜੀ, ਇਹਨੇ ਕਿੰਨਵਾਂ ਸੂਆ ਸੂਣਾ?
ਹਾਂਜੀ, ਇਹ ਪਹਿਲੇ ਸੂਏ ਸੂਣਾ ਜੀ। ਹਾਂ, ਪਹਿਲੇ ਨਹੀਂ।
ਪਹਿਲਣੀ ਸੂਗੀ ਹਜੇ। ਅੱਛਾ, ਕਿੰਨੇ ਦਿਨ ਹਜੇ ਅੰਦਾਜ਼ਾ ਇਹ ਲੈ ਸਕਦੀ ਹੈ, ਕਦੋਂ ਦਿਨ ਪੂਰੇ ਹੁੰਦੇ ਨੇ?
ਇਹ 10 ਗਾਂ ਤਾਂ ਅੱਜ 10 ਹੀ ਆ ਸ਼ਾਇਦ, 10 ਨੂੰ ਅੱਜ ਪੂਰੇ ਆ ਦਿਨ ਤਾਂ, ਤੇ ਬਾਕੀ ਵੱਧ ਘੱਟ ਲੈ ਜਾਓ ਤਾਂ ਪਰਮਾਤਮਾ ਨੂੰ ਪਤਾ ਹੁੰਦਾ ਕੋਈ।
ਠੀਕ ਹੈ, ਜਾਣੀ ਅੱਜ 10 ਮਹੀਨੇ ਦੇ ਕੰਪਲੀਟ ਹੋ ਗਏ ਆ।
ਹਾਂਜੀ, ਕੰਪਲੀਟ ਨੂੰ ਕਾਪੀ ਦੇ ਹਿਸਾਬ ਨਾਲ, ਲਿਖਤ ਦੇ ਹਿਸਾਬ ਨਾਲ 10 ਨੂੰ ਪੂਰੇ ਹੋ।
ਠੀਕ ਹੈ, ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ ਝੋਟੀ ਦੀ?
ਉਮਰ ਇਹਦੀ ਹੈਗੀ 2.5 ਸਾਲ, 3, 2.5, 3।
2.5 ਤੋਂ 3 ਸਾਲਾਂ ਦੇ ਵਿੱਚ ਵਿੱਚ ਹੋਊਗੀ।
ਹਾਂਜੀ, ਇਹਦੇ ਵਿੱਚ ਜੀ।
ਇਹਦੀ ਮਾਂ ਆਪਣੇ ਕੋਲ ਹੀ ਸੀ?
ਹਾਂਜੀ, ਮਾਂ ਆਪਣੇ ਕੋਲ ਹੀ ਸੀ।
ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਜੀ ਉਹ?
ਉਹ ਦਿੰਦੀ ਰਹੀ 20 ਲੀਟਰ ਦੁੱਧ।
20 ਲੀਟਰ ਦੁੱਧ ਉਹਦਾ ਚੋਂਦੇ ਰਹੇ ਹੋ।
ਹਾਂਜੀ।
ਉਹ ਵੇਚਤੀ ਫਿਰ ਆਪਾਂ?
ਹਾਂਜੀ, ਉਹ ਵੇਚਤੀ।
ਇਹਦਾ ਪਤਾ ਇਹ ਕਿਹੜੇ ਸਾਹਨ ਦੀ ਆ ਆਪ?
ਇਹ ਬੁਲਟ ਸਾਹਣ ਦੀ ਆ, ਟੀਕਾ ਇਹਦੇ ਬੁਲਟ ਸਾਹਣ ਦਾ ਭਰਿਆ ਹੋਇਆ।
ਜਿਹੜਾ ਅੱਗੇ ਸੀਮਨ ਲੱਗਾ ਉਹ ਬੁਲਟ ਦਾ ਲੱਗਾ, ਇਹਦਾ ਆਪਦਾ ਤਾਂ ਨਹੀਂ ਪਤਾ ਫਿਰ ਕਿਹੜੇ ਦੀ ਹੈ?
ਹਾਂਜੀ, ਇਹ ਆਪਦੇ ਤਾਂ ਨਹੀਂ ਮੈਨੂੰ ਚੇਤਾ ਨੀਗਾ ਹੁਣ, ਚਿਰ ਹੋ ਗਿਆ ਨਾ।
ਚੇਤਾ ਨਹੀਂ।
ਹਾਂ,
ਠੀਕ ਹੈ। ਅੱਛਾ, ਇਹਦੀ ਆਪਾਂ ਡਿਮਾਂਡ ਕੀ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਰੇਟ ਤਾਂ ਫੋਨ ਤੇ ਕਰ ਲਵਾਂਗੇ।
ਫੋਨ ਤੇ ਹੋ ਜਾਊਗਾ।
ਹਾਂਜੀ,
ਓਕੇ, ਸੋ ਦੋਸਤੋ ਰੇਟ ਫੋਨ ਤੇ ਰਹੂਗਾ। ਝੋਟੀ ਨੇ ਪਹਿਲਾ ਸੂਆ ਸੂਣਾ ਹੈ, 2.5 ਤੋਂ 3 ਸਾਲ ਦੇ ਆਸ-ਪਾਸ ਇਹਦੀ ਉਮਰ ਹੈ। ਖੋਲ ਕੇ ਤੁਹਾਨੂੰ ਤੋਰ ਕੇ ਦਿਖਾਊਂਗਾ। ਸਾਈਲੇਜ ਪੈਂਦਾ, ਉਹਦੇ ਨਾਲ ਪਸ਼ੂਆਂ ਦਾ weight ਜਿਹੜਾ ਉਹ ਜ਼ਿਆਦਾ ਬਣ ਜਾਂਦਾ। ਚੰਗੀਆਂ ਮੋਟੀਆਂ ਮੱਝਾਂ ਜਿਹੜੀਆਂ ਉਹ ਦਿਸਣਗੀਆਂ ਤੁਹਾਨੂੰ। ਝੋਟੀ ਦੇ ਪੁੜਿਆਂ ਦੀ ਸ਼ੇਪ ਦੇਖੋ ਪਿੱਛੋਂ ਬਹੁਤ ਚੰਗੀ ਹੈ। ਪੰਜਾਬ ਦੀਆਂ ਮੱਝਾਂ ਜਿਵੇਂ ਹੁੰਦੀਆਂ ਸੀ, ਮਧਰੀ ਗੋਡੀ ਦੀ ਇਹ ਝੋਟੀ ਹੈ ਦੱਸੋ। ਸੂਆ ਇਹਨੇ ਪਹਿਲਾ ਸੂਣਾ। ਸੋ ਹਵਾਨਾ ਦੇਖੋ ਕਰਮਾਂ ਵਾਲੀ ਦਾ, ਸੋਹਣਾ ਹਵਾਨਾ ਦੱਸੋ। ਖੇਲ ਤੇ ਬੰਨ੍ਹਦੇ ਭਾਵੇਂ ਇੱਥੇ ਬਾਈ ਇੱਕ ਮਿੰਟ ਵਾਸਤੇ। ਤਿਆਰੀ ਦੇਖ ਲਓ ਵੀ ਕਰਮਾਂ ਵਾਲੀ ਦੀ, ਬਹੁਤ ਸੋਹਣੀ ਇਹ ਝੋਟੀ ਤਿਆਰ ਹੋਈ ਵੀ ਹੈ। ਅੱਜ ਇਹਦੇ 10 ਮਹੀਨੇ ਪੂਰੇ ਹੈ। ਬਾਕੀ ਉੱਤੇ ਕਿੰਨੇ ਲੈਂਦੀ ਹੈ ਉਹ ਪ੍ਰਮਾਤਮਾ ਨੂੰ ਪਤਾ। ਜਦੋਂ ਬੱਚੇ ਦੇ ਧਰਤੀ ਤੇ ਪਹਿਲੇ ਸਾਹ ਲੈਣੇ ਉਦੋਂ ਉਹਦਾ ਜਨਮ ਹੋ ਜਾਣਾ। ਸੋ ਇਹਦਾ ਹਵਾਨਾ ਫੇਰ ਦੇਖ ਲਓ। ਅਸੀਂ ਇੱਥੇ ਖੇਲ ਤੇ ਇਹਨੂੰ ਬੰਨ੍ਹ ਲਿਆ, ਰੋਕ ਲਿਆ ਇੱਥੇ। ਇਹਦੀ ਮਾਂ ਇਹਨਾਂ ਦੇ ਕੋਲ ਸੀ, ਉਹ ਇਹਨਾਂ ਨੇ ਸੇਲ ਕਰਤੀ ਹੈ। ਹਾਈਟ ਜਿਹੜੀ ਉਹਦੀ ਜੱਜਮੈਂਟ ਤੁਸੀਂ ਵੀਡੀਓ 'ਚੋਂ ਕਰੋਗੇ, ਬਾਕੀ ਕੋਲੋਂ ਆ ਕੇ ਪਾਸ ਕਰਨਾ ਤੁਹਾਡਾ ਹੱਕ ਹੈ। ਸਿੰਗ ਸੋਹਣਾ ਹੈ, ਨੇੜੇ ਹੀ ਮੁੜਿਆ ਹੋਇਆ ਕੁੰਡਾ ਸਿੰਗ ਹੈ। ਥਣ ਦਾ ਸਾਈਜ਼ ਵੀ ਬੜਾ ਚੰਗਾ ਦੋਸਤੋ ਇਸ ਝੋਟੀ ਦਾ। ਹਵਾਨੇ ਦੇ ਵਿੱਚ ਜਿਹੜੀ ਅਜੇ ਸਪੇਸ ਜ਼ਰੂਰ ਦਿਸਦੀ ਹੈ, ਪਰ ਤਿਆਰੀ ਇਹ ਝੋਟੀ ਦੀ ਸੋਹਣੀ ਹੈ। ਇਸ ਟਾਈਮ ਦਾ ਰੁੱਖ ਜਿਹੜਾ ਉਹ ਤੁਸੀਂ ਦੇਖੋ। ਬਾਕੀ ਫੇਰ ਤੁਹਾਨੂੰ ਤੋਰ ਕੇ ਦਿਖਾਊਂਗਾ। ਪੁੜਿਆਂ ਦੀ ਚੌੜਾਈ ਜਿਹੜੀ ਉਹ ਪਿੱਛੋਂ ਕਾਫੀ ਚੰਗੀ ਦੀਂਹਦੀ ਹੈ। ਸੋ ਦੋਸਤੋ ਫੇਰ ਇਹਦਾ ਹਵਾਨਾ ਤੁਸੀਂ ਇੱਕ ਵਾਰ ਦੇਖ ਲਓ। ਇਹਦੀ ਤਿਆਰੀ ਜਿਹੜੀ ਉਹ ਬਹੁਤ ਸੋਹਣੀ ਹੈ ਦੋਸਤੋ, ਮੈਂ ਜਿਵੇਂ ਦੱਸਿਆ ਸੀ। ਛੱਡ ਦੇ ਬਈ ਪੂਛ। ਸੋ ਰੇਟ ਇਹਦਾ ਫੋਨ ਤੇ ਰੱਖਿਆ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਰੇਟ ਬਾਈ ਜੀ ਹੋਰਾਂ ਤੋਂ ਕਾਲ ਕਰਕੇ ਪਤਾ ਕਰ ਲਿਓ ਜੀ, ਜੋ ਵੀ ਇਹ ਡਿਮਾਂਡ ਰੱਖਣਗੇ। ਕਾਰਨ ਇੱਕ ਹੀ ਹੁੰਦਾ ਦੋਸਤੋ, ਘਰੇਲੂ ਵੀਰ ਕੋਲੋਂ ਜਦੋਂ ਵੀਡੀਓ ਬਣਾਈ ਦੀ ਹੈ, ਜੇ ਰੇਟ ਵੀਡੀਓ 'ਚ ਵੱਧ ਮੰਗਿਆ ਗਿਆ ਫਿਰ ਕਈ ਵਾਰ ਫੋਨ ਘੱਟ ਜਾਂਦੇ ਆ, ਤੇ ਜੇ ਘੱਟ ਮੰਗ ਲਿਆ ਫਿਰ ਅਗਲੇ ਦੀ ਮਿਹਨਤ ਆ, ਉਹਦਾ ਲਾਸ ਹੁੰਦਾ। ਸੋ ਇਹ ਤੁਹਾਨੂੰ ਝੋਟੀ ਜਿਹੜੀ ਦਿਖਾਉਣੀ ਸੀ, ਪਹਿਲਾ ਸੂਆ ਇਹਨੇ ਸੂਣਾ, ਹਜੇ ਪੁੜਾ ਕੋਈ ਵੀ ਨਵਾਇਆ ਨਹੀਂਗਾ, ਹਵਾਨੇ 'ਚ ਸਪੇਸ ਵੀ ਹਜੇ ਦੀਂਹਦੀ ਹੈ। ਖੈਰ ਹੁਣ ਦਾ ਵੀ ਜੇ ਰੁੱਖ ਦਿਖ ਗਏ ਤਾਂ ਬਹੁਤ ਚੰਗਾ ਰੁੱਖ ਹੈ ਇਸ ਟਾਈਮ ਦਾ ਦਿਸਦਾ। ਖੋਲ੍ਹ ਬਈ, ਉਧਰ ਲੈ ਚੱਲ ਗਈ। ਸੋ ਇਹ ਝੋਟੀ ਦੋਸਤੋ ਦੇਖ ਲਓ, ਫੇਰ ਇੱਕ ਵਾਰ ਤੋਰਾਂਗੇ ਤੇ ਤੁਹਾਨੂੰ ਇਹਦੀ ਜੱਜਮੈਂਟ ਹੋਰ ਆ ਜੂਗੀ। ਬਾਕੀ ਪਾਸ ਕੋਲੋਂ ਆ ਕੀ ਕਰੋਗੇ।
ਨਾ ਹਟ ਜਾਣ ਬੰਦ।
ਸੋ ਇਹ ਰੁੱਖ ਇਹਦੇ ਹਵਾਨੇ ਦਾ ਹੁਣ ਦਾ ਦਿਸਦਾ। ਸੋ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਮਿਹਰਬਾਨੀ। ਨੰਬਰ ਸਕਰੀਨ ਉੱਤੇ ਲਗਾਤਾਰ ਹੀ ਚੱਲੀ ਜਾਂਦਾ ਹੁੰਦਾ, ਉਸੇ ਤੇ ਤੁਸੀਂ ਕਾਲ ਕਰਨੀ ਹੁੰਦੀ ਹੈ। ਪਸ਼ੂ ਬਾਰੇ ਪਹਿਲਾਂ ਵੀ ਦੱਸਿਆ ਵੀ ਤਸੱਲੀ ਆ ਕੇ ਤੁਸੀਂ ਕਰਨੀ ਹੁੰਦੀ ਹੈ, ਤਾਂ ਜ਼ਰੂਰ ਕਰਿਆ ਕਰੋ। ਹੁਣ ਮੈਂ ਤੁਹਾਨੂੰ ਥੋੜਾ ਇਹਦਾ ਸਾਈਡ ਤੋਂ ਵੀ ਇੱਕ ਵਾਰ ਹਵਾਨਾ ਦਿਖਾ ਦਿੰਦਾ। ਇਸ ਸਾਈਡ ਤੋਂ ਤੁਸੀਂ ਇਹਦੇ ਥਣ ਅਗਾੜੀ ਵਾਲੇ ਦੇਖ ਲਓ, ਹਵਾਨਾ ਫੇਰ ਦੇਖੋ ਕਰਮਾਂ ਵਾਲੀ ਦਾ। ਬਾਕੀ ਦੰਦ ਡਰਦੀ ਹੋ ਸਕਦਾ ਕਰਮਾਂ ਵਾਲੀ ਦਿਖਾ ਹੀ ਲਵੇ ਤਾਂ ਤੁਹਾਨੂੰ ਦੰਦ ਵੀ ਜਿਹੜੇ ਉਹ ਦੇਖ ਦੂੰਗਾ, ਪਰ ਹੁਣ ਇਹਦੇ ਦੰਦ ਇੱਥੋਂ ਦੇਖ ਲਓ। ਮੈਨੂੰ ਲੱਗਦਾ ਵੀ ਹੋ ਸਕਦਾ ਇਹ ਦੋ ਦੰਦ ਦੀ ਝੋਟੀ ਹੋਵੇ, ਦੰਦ ਕਲੀਅਰ ਹੋ ਗਏ ਹੋਣਗੇ ਸ਼ਾਇਦ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਦੋਸਤੋ ਦਿਖਾਉਣਾ ਸੀ। ਧੰਨਵਾਦ।